ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਦੇ ਦਾ ਅਚਾਰ। ਜਿਵੇਂ ਕਿ ਆਪਣੇ ਕੋਲੇ ਆਦਾ ਗਾ, ਆ ਦੇਖੋ, ਇਹ ਆਦੇ ਨੂੰ ਨਾ ਆਪਾਂ ਨੇ ਸਮਝ ਲਓ ਇੱਕ ਦਿਨ ਸੁਕਾਉਣਾ ਗਾ ਕੱਟ ਕੇ, ਯਾਨੀ ਕਿ ਧੁੱਪ ਲਵਾਉਣੀ ਆ ਤੇ ਇੱਕ ਦਿਨ ਸੁਕਾਉਣਾ ਗਾ, ਜਿਹੜਾ ਇਹਦਾ ਪਾਣੀ ਆ ਯਾਨੀ ਕਿ ਉਹ ਸਾਰਾ ਸੁੱਕ ਜੇ। ਠੀਕ ਆ ਜੀ, ਇਸ ਤਰੀਕੇ ਦਾ ਇਹ ਆਪਾਂ ਰੱਖਣਾ ਗਾ। ਤੇ ਸਿਆਲਾਂ 'ਚ ਦੇਖੋ ਆਪਾਂ ਨੂੰ ਪਤਾ ਹੀ ਆ, ਆਪਾਂ ਆਦੇ ਦਾ ਚਾਰ ਹਰ ਇੱਕ ਘਰ ਹੀ ਪਾਉਣਾ ਗਾ, ਕਿਉਂਕਿ ਇਹ ਗਰਮ ਹੁੰਦਾ ਗਾ, ਤਾਂ ਕਰਕੇ ਠੰਡ ਤੋਂ ਬਚਾਉਂਦਾ ਗਾ ਆਪਾਂ ਨੂੰ। ਤੇ ਇਹ ਮਿਲ ਵੀ ਠੀਕ ਸਰੀ ਜਾਂਦਾ, ਇਹ 80, 90, 100 ਦੇ ਹਿਸਾਬ ਨਾਲ, ਕਿੱਲੋ ਦੇ ਹਿਸਾਬ ਨਾਲ ਮਿਲ ਜਾਂਦਾ ਗਾ। ਜਿਹੜਾ ਵਧੀਆ ਵਧੀਆ ਹੁੰਦਾ ਥੋੜਾ ਜਿਹਾ, ਉਹ ਸਮਝ ਲਓ 100 ਰੁਪਏ ਕਿਲੋ ਮਿਲ ਜਾਂਦਾ ਆਦਾ। ਤੇ ਇਹ ਆਦਾ ਵਧੀਆ ਸੀ, ਚਿੱਟਾ ਚਿੱਟਾ ਆਦਾ ਸੀਗਾ। ਧੋ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸੁਕਾ ਲਿਆ, ਧੁੱਪ ਲਵਾ ਲਈ ਤੇ ਇਹਦਾ ਸਾਰਾ ਪਾਣੀ ਜਿਹੜਾ ਕੱਢਤਾ। ਤੇ ਹੁਣ ਆਪਾਂ ਪਾਉਣੇ ਆ ਚਾਰ। ਕੀ ਕੁਛ ਇਹਦੇ ਵਿੱਚ ਸਮਾਨ ਪਾਉਣਾਗਾ, ਖੱਟਾ ਮਿੱਠਾ ਇਹ ਬਹੁਤ ਵਧੀਆ ਚਾਰ ਬਣੂਗਾ। ਕਿਵੇਂ ਆਪਾਂ ਇਹਨੂੰ ਪਾਵਾਂਗੇ, ਇਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਇਸ ਵੀਡੀਓ 'ਚ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਚੱਲੀਏ ਹੁਣ ਆਪਾਂ ਚਾਰ ਪਾਉਣ। ਆਪਾਂ ਨੇ ਇਹਦੇ ਵਿੱਚ ਮਸਾਲੇ ਪਾਉਣੇ ਆਂਗੇ। ਸਭ ਤੋਂ ਪਹਿਲਾਂ ਤਾਂ ਜੀਰਾ ਲੈਤਾ, ਜਿਹੜਾ ਜੀਰਾ ਲੈਤਾ 1.5 ਚਮਚ ਲੈਤਾ, ਸੌਂਫ ਆ ਇਹ ਵੀ 1.5 ਚਮਚਾ, ਤੇ ਇਹ ਮੇਥੀ ਹੈਗੀ, ਇਹ ਯਾਨੀ ਕਿ ਮੇਥੇ ਸੁੱਕੇ, ਤੇ ਇਹ ਆਪਾਂ ਨੇ 1 ਚਮਚਾ ਲੈਤਾ ਹੈਗਾ। ਅਜਵਾਇਣ ਆ, ਇਹ ਵੀ ਆਪਾਂ ਨੇ 1 ਚਮਚਾ ਲੈਤਾ, ਤੇ ਕਾਲੀਆਂ ਮਿਰਚਾਂ ਨੇ ਇਹ ਲੈਤੀਆਂ 8-10। ਤੇ ਉਸ ਤੋਂ ਬਾਅਦ ਇਹ ਹੈਗੀ ਆ ਸਰੋਂ, ਜਿਹੜੀ ਆਪਣੀ ਸਰੋਂ ਹੁੰਦੀ ਆ ਨਾ ਉਹ ਆ, ਇਹ ਲਗਭਗ 3 ਚਮਚੇ ਹੈਗੇ ਸਰੋਂ ਦੇ। ਤੇ ਜਿਹੜੇ ਆਪਣੇ ਪਾਉਣੇ ਆ, ਇਹ ਆਪਣੇ ਆਮ ਚੂਰਨ ਪਾਊਡਰ ਹੁੰਦਾ ਜਿਹੜਾ ਖੱਟਾ, ਤੇ ਉਹ ਆਪਾਂ ਇਹਦੇ ਵਿੱਚ ਪਾਉਣਾ ਗਾ। ਜੇ ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਤੁਸੀਂ ਨਿੰਬੂ ਵੀ ਇਹਦੇ ਵਿੱਚ ਪਾ ਸਕਦੇ ਹੋ। ਜੇ ਨਿੰਬੂ ਆ ਤਾਂ ਨਿੰਬੂ ਤੁਸੀਂ 3 ਜਾਂ 4 ਇਹਦੇ ਵਿੱਚ ਐਡ ਕਰ ਦਿਓ। ਜੇ ਨਹੀਂ ਨਿੰਬੂ ਹੈਗੇ ਤਾਂ ਤੁਸੀਂ ਇਸ ਤਰੀਕੇ ਨਾਲ ਖੱਟਾ ਜਿਹੜਾ ਆਮਚੂਰ ਪਾਊਡਰ ਹੁੰਦਾਗਾ ਤੇ ਉਹ ਤੁਸੀਂ ਪਾ ਸਕਦੇ ਹੋਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਆਪਾਂ ਨੇ ਚਲਾ ਲਿਆ ਤੇ ਗੈਸ ਆਪਾਂ ਨੇ ਘੱਟ ਰੱਖਣਾ। ਉਸ ਤੋਂ ਬਾਅਦ ਧਰਤੀ ਕੜਾਹੀ, ਯਾਨੀ ਕਿ ਛੋਟਾ ਕੜਾਹੀ ਆ। ਹੁਣ ਇਹ ਜਿਹੜਾ ਇਹਦੇ ਵਿੱਚ ਆਪਾਂ ਨੇ ਸਮਾਨ ਪਾਉਣਾ, ਕੱਲੀ ਜਿਹੜੀ ਸੌਂਫ ਯਾਨੀ ਕਿ ਸਰੋਂ ਆ, ਇਹਨੂੰ ਅੱਡ ਕੱਢ ਦੇਣਾ ਬਸ, ਸਰੋਂ ਨੂੰ ਕੱਲੀ ਨੂੰ, ਤੇ ਬਾਕੀ ਜਿਹੜਾ ਸਾਰਾ ਸਮਾਨ ਆ ਇਹਨੂੰ ਆਪਾਂ ਭੁੰਨ ਦੇਣਾ। ਤੇ ਗੈਸ ਆਪਣੇ ਘੱਟ ਰੱਖਣਾਗਾ, ਵੀ ਯਾਨੀ ਕਿ ਤੇਜ਼ ਨਹੀਂ ਕਰਨਾ ਹੈਗਾ ਗੈਸ, ਫਿਰ ਨਹੀਂ ਇੱਕੇ ਲਗਤ ਮੱਚ ਜਾਂਦਾ। ਜਿਵੇਂ ਸੌਂਫ ਹੋ ਗਈ, ਅਜਵਾਇਣ ਹੋ ਗਈ, ਇਹ ਮੱਚ ਜਾਂਦੀ ਹੈਗੀ, ਤਾਂ ਇਹਨੂੰ ਘੱਟ ਅੱਗ ਤੇ ਆਪਾਂ ਨੇ ਪਕਾਉਣਾਗਾ। ਬਸ ਯਾਨੀ ਕਿ ਸੇਕ ਹੀ ਲਵਾਉਣਾ ਥੋੜਾ ਜਿਹਾ, ਜਿਵੇਂ ਕਿ ਇਹਦੇ ਕੱਚਾ ਜਿਹਾ ਪਣ ਹੁੰਦਾ ਹਨਾ, ਉਹ ਨਿਕਲ ਜਾਂਦਾ ਗਾ ਇਹਦੇ ਵਿੱਚੋਂ, ਤੇ ਚਾਰ ਆਪਣਾ ਬਹੁਤ ਵਧੀਆ ਖੱਟਾ ਖੱਟਾ ਜਿਹਾ ਚਾਰ ਬਣੂਗਾ ਆਦੇ ਦਾ। ਇਹਨੂੰ ਬਣਾ ਕੇ ਨਾ ਤੁਸੀਂ 2-3 ਦਿਨਾਂ ਬਾਅਦ ਹੀ ਖਾ ਸਕਦੇ ਹੋਗੇ, ਇੰਨਾ ਵਧੀਆ ਜਿਹੜਾ ਇਹ ਚਾਰ ਬਣ ਜਾਂਦਾਗਾ। ਤਾਂ ਇਕੱਠਾ ਵੀ ਪਾ ਲੈਂਦੇ ਆ, ਪਰ ਜੇ ਥੋੜਾ ਥੋੜਾ ਕਰਕੇ ਪਾਉਣਾ ਹੋਵੇ, ਕਿਲੋ 2-2 ਕਿਲੋ ਵੀ ਤੁਸੀਂ ਪਾ ਸਕਦੇ ਹੋ ਉਸੇ ਤਰੀਕੇ ਨਾਲ।
ਜਿਹੜਾ ਆਪਣੇ ਕੋਲੇ ਚਾਰ ਹੈਗਾ, ਇਹ ਸਮਝੋ ਆਦਾ ਗਾ, ਇਹ ਅੱਧੀ ਕਿਲੋ ਆਦਾ ਗਾ। ਅੱਧੀ ਕਿਲੋ ਆਦੇ ਦੇ ਹਿਸਾਬ ਨਾਲ ਹੀ ਆਪਾਂ ਨੇ ਇਹ ਜਿਹੜਾ ਸਮਾਨ ਸਾਰਾ ਪਾਇਆ ਗਾ। ਤੇ ਜੇ ਤੁਸੀਂ ਨੇ ਵਧਾਉਣਾ ਗਾ ਆਦੇ ਨੂੰ, ਜਾਣੀ ਕਿ ਕਿਲੋ ਕਰਨਾ, ਤਾਂ ਤੁਸੀਂ ਉਹ ਤਰੀਕੇ ਨਾਲ ਇਹ ਸਮਾਨ ਨੂੰ ਸਾਰੇ ਨੂੰ ਵਧਾ ਦਿਓ। ਲਓ ਜੀ, ਪਟਾਕੇ ਜੇ ਪੈਣ ਲੱਗ ਗਏ ਤੇ ਇਹਨੂੰ ਹੁਣ ਬੰਦ ਕਰ ਦੇਣਾ। ਗੈਸ ਬੰਦ ਕਰਤਾ। ਜਦੋਂ ਗੈਸ ਬੰਦ ਕਰਤਾ ਨਾ, ਫੇਰ ਆਪਾਂ ਨੇ ਇਹ ਸਰੋਂ ਪਾਉਣੀ ਹੈ ਇਹਦੇ ਵਿੱਚ। ਸਰੋਂ ਨੂੰ ਆਪਾਂ ਨੂੰ ਪਕਾਉਣਾ ਨਹੀਂ ਹੈਗਾ, ਬਸ ਐਂ ਆ ਵੀ ਥੋੜੀ ਤੱਤੀ ਜੀ ਹੋ ਜੂਗੀ। ਤੱਤੀ ਜੀ ਹੋ ਕੇ ਨਾ, ਜਿਵੇਂ ਕਿ ਥੋੜੀ ਜਿਹੀ ਕੱਚੀ ਜੀ ਆ, ਬਸ ਉਹ ਦੂਰ ਹੋ ਜੂ। ਦੇਖੋ, ਕੱਚਾ ਬਣ ਜਾਏਗਾ। ਰਲਾ ਕੇ 2 ਮਿੰਟ ਇਹਨੂੰ ਰੱਖ ਦੇਣਾ, ਇਹਨੂੰ ਠੰਡਾ ਹੋ ਜਾਣ ਦਿਓ। ਜਦੋਂ ਠੰਡਾ ਹੋ ਗਿਆ ਨਾ, ਫਿਰ ਇਹਨੂੰ ਆਪਾਂ ਬਰੀਕ ਪੀਹਣਾਗਾ ਮਿਕਸੀ 'ਚ, ਥੋੜਾ ਜਿਹਾ ਦਰਦਰਾ ਜਿਹਾ, ਜਾਣੀ ਕਿ ਜੇ ਤੁਸੀਂ ਜਮਾ ਬਰੀਕ ਕਰਨਾ ਤਾਂ ਬਰੀਕ ਵੀ ਕਰ ਸਕਦੇ ਹੋ ਪਾਊਡਰ ਜਮਾ, ਜੇ ਥੋੜਾ ਦਰਦਰਾ ਜਿਹਾ ਰੱਖਣਾ ਉਹ ਵੀ ਰੱਖ ਸਕਦੇ ਹੋ। ਆਪਾਂ ਥੋੜਾ ਦਰਦਰਾ ਜਿਹਾ ਰੱਖਾਂਗੇ, ਜ਼ਿਆਦਾ ਆਪਾਂ ਨੇ ਬਰੀਕ ਨਹੀਂ ਕਰਨਾ। ਤੇ ਆਪਾਂ ਨੇ ਪੀਸ ਲਏ, ਜਾਣੀ ਕਿ ਮੋਟੇ ਜਿਹੇ ਕਰ ਲਏ ਥੋੜੇ ਜਿਹੇ, ਬਾਹਲਾ ਬਰੀਕ ਨਹੀਂ ਕਰਿਆ, ਦਰਦਰਾ ਜਿਹਾ ਕਰ ਲਿਆ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਗੈਸ ਵੱਲ। ਕੜਾਹੀ ਆਪਣੇ ਧਰ ਲਈ ਦੁਬਾਰੇ। ਪਹਿਲਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਜਿਹੜਾ ਪਾਇਆਗਾ, ਇਹ 2 ਕੜਛੀਆਂ ਪਾਈਆਂ ਨੇ ਮਿੰਤੀ ਦੀਆਂ। ਚੰਗੀ ਤਰ੍ਹਾਂ ਇਹਨੂੰ ਗਰਮ ਹੋਣ ਦਿੰਨੇ ਆ ਇੱਕ ਵਾਰੀ ਆਪਾਂ ਸਰੋਂ ਦੇ ਤੇਲ ਨੂੰ। ਜਿਹੜਾ ਸਰੋਂ ਦਾ ਤੇਲ ਆ ਸ਼ੁੱਧ, ਇਹ ਸਰੋਂ ਦਾ ਤੇਲ ਆ ਘਰ ਦਾ ਕਢਾਇਆ ਹੋਇਆ, ਬਹੁਤ ਵਧੀਆ, ਜਾਣੀ ਕਿ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ ਆਪਣੇ ਤੇਲ ਦੇ ਵਿੱਚ। ਗਰਮ ਕਰ ਲਿਆ। ਗਰਮ ਕਰਕੇ ਤੇਲ ਗੈਸ ਨੂੰ ਨਾ ਬੰਦ ਕਰ ਦੇਣਾ। ਜਦੋਂ ਸਮਝ ਲਓ ਤੇਲ ਗਰਮ ਹੋ ਗਿਆ, ਬੰਦ ਕਰਤਾ ਗੈਸ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਮਸਾਲੇ ਜਿਹੜੇ ਆਪਾਂ ਪੀਸੇ ਸੀ। ਗਰਮ ਤੇਲ ਆ ਪੂਰਾ ਆਪਣਾ। ਫਿਰ ਇਹਦੇ ਵਿੱਚ ਪਾਉਣਾ ਯਾਨੀ ਕਿ ਨੂਣ ਮਿਰਚ, ਯਾਨੀ ਕਿ ਪਹਿਲਾਂ ਆਪਾਂ ਨੂਣ ਪਾ ਦਾਂਗੇ। ਠੀਕ ਆ ਜੀ, ਸਵਾਦ ਅਨੁਸਾਰ ਜਿੰਨਾ ਕੁ ਪਾਉਣਾ ਉਨਾ ਕੁ ਪਾ ਦਿਓ ਬਸ। ਨੂਣ ਪਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਤੇ ਥੋੜੀ ਜਿਹੀ ਇਹਦੇ ਵਿੱਚ ਹਲਦੀ ਪਾਵਾਂਗੇ ਆਪਾਂ। ਸਾਰਿਆਂ ਨੂੰ ਮਿਲਾ ਲਿਆ। ਹੁਣ ਇਹਦੇ ਵਿੱਚ ਲਾਸਟ ਤੇ ਆਪਾਂ ਨੇ ਪਾ ਦੇਣਾ ਜਿਹੜਾ ਆਮਚੂਰ ਪਾਊਡਰ ਹੈ ਨਾ, ਉਹ ਇਹਨੂੰ ਇਹ 2 ਚਮਚੇ ਆ ਗਏ। ਸਾਰਾ ਦੇਖੋ ਜਦੋਂ ਇਹ ਮਿਕਸ ਹੋ ਗਿਆ ਚੰਗੀ ਤਰ੍ਹਾਂ, ਹੁਣ ਇਹਦੇ ਵਿੱਚ ਆਪਾਂ ਪਾਉਣੇ ਆਗੇ ਆਦਾ।
ਆਦਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਲਾਉਣਾ ਗਾ ਆਪਾਂ ਨੇ। ਸਾਰੇ ਨੂੰ ਆਪਾਂ ਮਿਕਸ ਕਰ ਦੇਣਾ ਜੀ। ਆਦਾ ਜਿਹੜਾ ਜਾਣੀ ਕਿ ਜਿਹੜਾ ਮਸਾਲਾ ਜਿਹਾ ਪਾਇਆ ਸੀ, ਆਦੇ ਨਾਲ ਚੰਗੀ ਤਰ੍ਹਾਂ ਆਪਾਂ ਨੇ ਮਿਲਿਆ ਤਾ। ਤੇ ਹੁਣ ਆਪਾਂ ਨੇ ਇਹਨੂੰ ਠੰਡਾ ਹੋਣ ਵਾਸਤੇ ਰੱਖਦੇ ਹਾਂ, ਕਿਉਂਕਿ ਜਿਹੜਾ ਤੇਲ ਆ ਉਹ ਗਰਮ ਸੀ। ਵੈਸੇ ਚਾਰ ਤਾਂ ਆਪਾਂ ਨੇ ਨਹੀਂ ਪਕਾਇਆ, ਆਦਾ ਤਾਂ ਨਹੀਂ ਪਕਾਇਆ, ਪਰ ਜਿਹੜਾ ਇਹਦੇ ਵਿੱਚ ਤੇਲ ਗਰਮ ਪਾਇਆ ਗਾ, ਇਹਦੇ ਕਰਕੇ ਜਿਹੜਾ ਜਾਣੀ ਕਿ ਆਦਾ ਗਾ ਇਹ ਗਰਮ ਆਗਾ। ਤਾਂ ਇਹਨੂੰ ਹੁਣ ਥੋੜਾ ਜਿਹਾ ਆਪਾਂ ਠੰਡਾ ਹੋਣ ਦਿੰਨੇ ਆਂਗੇ। ਚਾਰ ਆਪਣਾ ਬਣ ਗਿਆ, ਠੰਡਾ ਹੋ ਗਿਆ। ਤੇ ਹੁਣ ਆਪਾਂ ਨੇ ਬਰਤਨ ਵਰਤਮਾਨ ਲੈਤਾਗਾ, ਇਹਦੇ ਵਿੱਚ ਇਹਨੂੰ ਪਾ ਦੇਣਾ ਚਾਰ ਨੂੰ ਸਾਰੇ ਨੂੰ। ਜੇ ਰਬੜ ਦਾ ਡੱਬਾ ਹੈਗਾ ਤੁਹਾਡੇ ਕੋਲੇ ਤਾਂ ਰਬੜ ਦੇ ਡੱਬੇ 'ਚ ਵੀ ਤੁਸੀਂ ਪਾ ਸਕਦੇ ਹੋ ਇਹਨੂੰ। ਇਹਨੂੰ ਤੁਸੀਂ ਤੁਰਤ ਪੈਰ ਤੇ ਵੀ ਖਾ ਸਕਦੇ ਹੋ ਚਾਰ ਨੂੰ, ਜਾਣੀ ਕਿ ਇਹ ਬਣੇ ਹੀ ਪਿਆਗਾ ਹੁਣ। ਤੇ ਹੁਣ ਵੀ ਇਹਨੂੰ ਐ ਨਹੀਂ ਹੈਗਾ ਵੀ ਆਪਾਂ ਬਣਾ ਕੇ ਵੀ ਪਹਿਲਾਂ ਆਪਾਂ 10-15 ਦਿਨ ਰੱਖਣਾ ਵੀ ਫੇਰ ਆਪਾਂ ਇਹਨੂੰ ਖਾ ਸਕਦੇ ਹਾਂ। ਦੇਖੋ ਹੁਣ ਇਹ ਬਣੇ ਹੀ ਪਿਆਗਾ ਤੇ ਹੁਣ ਤੁਸੀਂ ਇਸੇ ਤਰੀਕੇ ਨਾਲ ਇਹਨੂੰ ਖਾ ਸਕਦੇ ਹੋ। ਚਾਰ ਆਪਣਾ ਬਣ ਗਿਆ ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਦੇਖੋ ਹੁਣ ਇਹਨੂੰ ਰੱਖ ਦਾਂਗੇ ਢੱਕ ਕੇ। ਤੇ ਚਾਰ ਆਪਣਾ ਬਹੁਤ ਵਧੀਆ ਬਣਿਆਗਾ। ਦੇਖੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ।